ਪਾਣੀ ਭਾਰੀ ਪ੍ਰਸ਼ਾਸਨ ਕਰ ਲਿਆ ਬਾਕੀ ਪਾਸੇ ਪਾਣੀ ਪਹਿਲਾਂ ਆ ਗਿਆ ਕਿਥੇ ਅਸੀਂ ਕੰਟੀਨਿਊ 20 ਦਿਨ ਤੋਂ ਚੱਲਨੇ ਆ ਇਹ ਪਿੰਡਾਂ ਦੇ ਵਿੱਚ 5 ਦਿਨ ਤੋਂ ਪਾਣੀ ਆਇਆ 5 ਦਿਨ ਤੋਂ ਹੀ ਮੈਂ ਜੀਮਾ ਸਾਹਿਬ ਚੰਡੀ ਸਰ ਸਾਰੇ ਹਲਕਾ ਇੰਚਾਰਜ ਸੇਬਾਨ ਸਾਰੇ ਚੇਅਰਮੈਨ ਸੇਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚੇ ਆ ਸੋ ਪਹਿਲੇ ਦਿਨੀ ਦੋ ਦਿਨ ਪਹਿਲਾਂ ਹੋ ਕੇ ਗਏ ਆ ਉਹਨਾਂ ਨੂੰ ਦੱਸਿਆ ਮੰਗ ਰਾਸਨ ਚਾਹੀਦਾ ਚੁੱਕਰ ਤੀ ਦਾ ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੁੱਕਰ ਉਹਦੇ ਲਈ ਚਾਰ ਟਰੱਕ ਅਸੀਂ ਹਲਕਾ ਸਾਹਨੇ ਹੱਤੋਂ ਮੈਂ ਅਸੀਂ ਮੰਗਾਏ ਆ ਤੇ ਉਹ ਟਰਾਲੀਆਂ ਚ ਪਾ ਪਾੜਦੇ ਜਿਹੜਾ ਘਰ ਘਰ ਪਚਾਰੇ ਆ ਸੋ ਪੂਰੀ ਟੀਮ ਆਪ ਲੱਗ ਕੇ ਨਾਲ ਉਹਦੀ ਸੇਵਾ ਕਰ ਰਿਹਾ ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸਤੀ ਵੀ ਜਾ ਕੇ ਘਰ ਘਰ ਜਾ ਕੇ ਆ ਸਾਰੀਆਂ ਮਤਾਵਾਂ ਨੂੰ ਭਰਾਵਾਂ ਨੂੰ ਮਿਲ ਕੇ ਆ ਬਹੁਤ ਬੁਰਾ ਹਾਲ ਹੈ ਡੰਗਰ ਪਾਣੀ ਦੇ ਵਿੱਚ ਖੜੇ ਆ ਸੋ ਇੱਕ ਭਰਾ ਦੇ ਤੇ ਦੋ ਵਜ ਸੁਨਾ ਦੀਆਂ ਮੱਝਾਂ ਮਰ ਗਈਆਂ ਸੋਹਣਾ ਨੂੰ ਵੀ ਕਹਿ ਕੇ ਆਏ ਆ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਗਦਾਵੜੀ ਤੋਂ ਤੁਹਾਨੂੰ ਮੁਆਵਜ਼ਾ ਮਿਲੂਗਾ ਜਿਹੜਾ ਡੰਗਰ ਬੱਸੀ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ ਫਿਰ ਹਲ ਹੁੰਦੀ ਘੜੀ ਜਿਹੜਾ ਹਾਲ ਦੀ ਘੜੀ ਉਹਨਾਂ ਨੂੰ 10 ਰੁਪਏ ਪਟਾ ਰਹੇ ਆ ਨਗਰਵਰ ਤੇ ਚੋਕਰ ਤੇ ਚਾਰਾਂ ਦਿਨ ਟਰਾਡੀਆਂ ਜਿਹੜੀ ਸਵੇਰੇ ਆ ਰਹੀਆਂ ਚਾਰਾਂ ਦਿਨ ਟਰਾਡੀਆਂ ਜਿਹੜੇ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾ ਟੇੜੀਆਂ ਹੋਣਗੀਆਂ ਉਹ ਘਰ ਘਰ ਅਸੀਂ ਸਾਰਾ ਜਿਹੜਾ ਸਪਲਾਈ ਆ ਦੇ ਰਹੇ ਆ ਪ੍ਰਸ਼ਾਸਨ ਵੱਲੋਂ ਵੀ ਆਪਣੇ ਵੱਲੋਂ ਵੀ ਕਿਉਂਕਿ ਹੁਣ ਚੋਕਰ ਦੀ ਟਰਾਡੀਆਂ ਚਾਰ ਗੱਡੀਆਂ ਆਈਆਂ ਸੀ ਸਾਰੀਆਂ ਨਾਲ ਹੋ ਕੇ ਮਰੀਆਂ ਉਤਾਰ ਰਹੇ ਆ ਨਾਲ ਹੋ ਕੇ ਵੰਡ ਰਹੇ ਆ ਕਿਸੇ ਵੀ ਪਿੰਡਪਰਾਹ ਨੂੰ ਕੋਈ ਤਕਲੀਫ ਨਹੀਂ ਹੁੰਦਾ ਜੀ ਸੋ ਜਿਹੜੀ ਫਸਲ ਵਾਲੀ ਦਾ ਨੁਕਸਾਨ ਹੋਇਆ ਬਹੁਤ ਸਾਰੇ ਘਰਾਂ ਦੀ ਜ਼ਮੀਨ ਕਿਸੇ ਦੀ 1 ਏਕੜ ਕਿਸੇ ਦੀ 2 ਏਕੜ ਕਿਸੇ ਦੀ 4 ਏਕੜ ਸਾਰਿਆਂ ਨਾਲ ਹੀ ਵਾਦਾ ਕਰਕੇ ਆਏ ਆ ਕਿ ਇੱਕ ਇੱਕ ਥਿੱਲੇ ਦਾ ਵੀ ਕਿਸੇ ਦੀ 2 ਕਨਾਲਾਂ ਵੀ ਉਹਨੂੰ ਵੀ ਉਹਦਾ ਵੀ ਜਿਹੜਾ ਜਿੰਨੇ ਮਿਹਨਤ ਕੀਤੀ ਆ ਮੁਆਵਜ਼ਾ ਕਰਕੇ ਉਹ ਸਾਰਿਆਂ ਨੂੰ ਜਿਹੜਾ ਉਹ ਮੁਆਵਜ਼ਾ ਦੇ ਰੂਗਾ ਸਰ ਜਿੰਨੇ ਵੀ ਖੇਤੀ ਦੇ ਲਈ ਤੁਸੀਂ ਕੀਤੇ ਤੁਸੀਂ